ਬਹੁਤ ਸ਼ੌਕੀਨ ਕੱਟੀ ਨੇ ਦੋਵੇਂ। ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ। ਹੋਰ ਬਾਈ ਜੀ, ਕੀ ਹਾਲ ਆ?
ਵਧੀਆ ਵੀਰੇ।
ਬਾਈ, ਆ ਦੋਨੇ ਕਿਹੜੇ ਬੁੱਲ ਬੁੱਲ ਦੀਆਂ ਕੱਟੀਆਂ ਨੇ? ਆਹ ਕਿਹੜੇ ਦੀ ਆ, ਉਹ ਕਿਹੜੇ ਦੀ ਆ?
ਇਹ ਵੀਰੇ ਸਿਕੰਦਰ ਦੀ ਆ, ਉਹ ਕੋਹੀਨੂਰ ਦੀ ਆ ਕੱਟੀ।
ਆਹ ਸਿਕੰਦਰ ਕਿਹਦਾ ਬਾਈ?
ਸਿਕੰਦਰ, ਸਿਕੰਦਰ।
ਸਿਕੰਦਰ ਆ?
ਹਾਂ, ਇਹ ਸਿਕੰਦਰ ਦੀ ਆ, ਉਹ ਕੋਹੀਨੂਰ ਦੀ ਆ।
ਸਿਕੰਦਰ ਵੀ ਲਕਸ਼ਮੀ ਵਾਲਿਆਂ ਦੀ ਆ?
ਹਾਂਜੀ ਹਾਂਜੀ ਹਾਂਜੀ, ਕੋਹੀਨੂਰ ਵੀ ਉਹਨਾਂ ਦਾ ਹੀ ਹੈ।
ਆਹ ਸਿਕੰਦਰ ਬੁੱਲ ਦੀ, ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ ਹੈਗੀ ਆ ਗਿਆਰਾਂ ਮਹੀਨੇ ਵੀਰੇ।
ਗਿਆਰਾਂ ਮਹੀਨੇ ਦੇਖ ਲਓ ਇਹਦੀ ਉਮਰ ਆ। ਸਿਕੰਦਰ ਬੁੱਲ ਦੀ ਹੈ lakshmi dairy farm ਵਾਲੇ ਦੀ।
ਉਹਦੀ ਦਸ ਮਹੀਨੇ ਆ।
ਤੇ ਆਪਾਂ ਕੋਹੀਨੂਰ ਦੀ, ਇਹਦੀ ਕਿੰਨੀ ਹੈ ਬਾਈ?
ਇਹਦੀ ਦਸ ਆ ਵੀਰੇ।
ਇਹਦੀ ਇਹਦੀ ਦਸ ਮਹੀਨੇ ਆ। ਦੇਖ ਲਓ ਤੁਸੀਂ। ਮਦਰ ਮਿਲਕ ਰਿਕਾਰਡ ਕਿੰਨਾ ਬਈ?
ਕਰਦਾ ਐ ਕਰਦੀ ਓਏ ਮਿਲਕ ਰਿਕਾਰਡ ਕਿੰਨਾ ਇਹਦਾ ਦੇਖੋ ਵੀਰੇ।
ਹੈਂ ਬਈ?
ਸਤਾਰਾਂ ਕਿਲੋ ਜੀ ਇਹਦੀ ਮਾਂ ਥੱਲੇ।
ਸਤਾਰਾਂ ਕਿਲੋ ਦੁੱਧ ਆ ਇਹਦੀ ਮਾਂ ਥੱਲੇ। ਦੇਖ ਲਓ, ਬਾਈ ਤਿਆਰ ਕਰ ਰਹੇ ਨੇ। ਬਹੁਤ ਸ਼ਾਨਦਾਰ ਕੱਟੀਆਂ ਨੇ। ਦੇਖ ਲਓ ਤੁਸੀਂ ਆਪੇ ਰਿਜ਼ਲਟ ਕੋਹੀਨੂਰ ਦੇ ਤੇ ਆ ਸਿਕੰਦਰ ਦਾ।
ਹਾਂਜੀ, ਹਾਂ, ਕਾਰਗਿਲ ਦੀ ਪਾਉਣੀ। ਇਹ ਗਿਆਰਾਂ ਮਹੀਨੇ ਦੀ।
ਸੋ ਭਰਾਵੋ, ਸਾਲ ਫੁੱਟ ਜਾਂਦਾ ਤੇ ਆਪਣੀ ਕੋਈ ਵੀ ਝੋਟੀ ਦੇ ਟੀਕਾ ਭਰਾਉਣਾ ਤਾਂ ਸੋਚ ਸਮਝ ਕੇ ਭਰਾਇਆ ਕਰੋ। ਐਵੇਂ ਐਰਾ ਗੈਰਾ ਦਾ ਭਰਾਉਣ ਦਾ ਕੋਈ ਮਤਲਬ ਨਹੀਂ। ਨਾਲੇ ਤਾਂ ਆਪਣੇ ਲਵੇ ਬਰੀਡ ਨਹੀਂ ਆਉਂਦੀ ਤੇ ਨਾਲੇ ਆਪਣਾ ਸਾਲ ਖਰਾਬ ਹੋ ਜਾਂਦਾ। ਸੋ ਚੰਗੀ ਨਸਲ ਦੇ ਟੀਕੇ ਬਰੀਡ ਦੀ ਹੈ, ਜੇ ਬਰੀਡ ਹੋ
ਸਭ ਤੋਂ ਵੱਡੀ ਗੱਲ ਤਾਂ ਵੀਰੇ ਬਰੀਡ ਦੀ ਆ। ਜੇ ਆਪਾਂ ਚੰਗਾ ਤੇ ਸੀਮਨ ਲਵਾਵਾਂਗੇ ਤਾਂ ਬਰੀਡ ਅਗਲੇ ਤੇ ਅਗਲੇ ਸਾਲ ਨੂੰ ਤਿਆਰ ਵਧੀਆ ਹੋ ਸਕੂਗੀ।
ਹਾਂ,
ਉਹ ਤੇਰੇ ਪਾਉਣੀ ਸੀ ਮੂਹਰੀ ਮਾਰੀ।
ਬਰੀਡ ਤੇ ਕੰਮ ਕਰੋ।